ਮੈਂ ਤਾਂ ਇਹੀ ਵੀ ਆਮ ਪਾਰਟੀ ਦੀ ਮੈਂ ਤਾਂ ਕੰਮ ਦਾ ਹੀ ਹੁਣ ਸਾਡੇ ਤਾਂ ਕਿਸੇ ਦੇ ਵੀ ਹਾਲ ਤੱਕ ਕੰਮ ਕਰੇ ਵਧੀਆ। ਉਹ ਕਹਿੰਦੇ ਤਾਂ ਹੈਗੇ ਨੇ ਵੀ ਕਰਾਂਗੇ, ਜੇ ਕਰਨਗੇ। ਪਹਿਲਾਂ ਤਾਂ ਅਗਲਾ ਇੱਥੇ ਕਹਿੰਦੇ ਨੇ।
ਨਾਲੇ ਕਹਿੰਦੇ ਵੀ ਨੌਕਰੀਆਂ ਬਿਨਾਂ ਪੈਸੇ ਤੋਂ ਮਿਲੀ ਜਾਂਦੀਆਂ ਨੇ।
ਚਲੋ ਮਿਲ ਗਈਆਂ ਜੀ, ਪੜ੍ਹੇ ਲਿਖਿਆ ਨੂੰ ਤਾਂ ਦਿੱਤੀਆਂ ਨੇ ਨੌਕਰੀਆਂ ਤਾਂ। ਬਿਜਲੀ ਦਾ ਹੁਣ ਜ਼ਿਮੀਂਦਾਰ ਵੀ ਆਪੇ ਵੀ ਕਹਿੰਦੇ ਬਿਜਲੀ ਫੁੱਲ ਆ ਰਹੀ ਹੈ, ਜਿੱਦਾਂ ਦਾ ਇਹ ਆਇਆ ਵੀ ਬਿਜਲੀ ਫੁੱਲ ਆ ਰਹੀ ਹੈ।
ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਹਾਂ ਪਹਿਲੀ ਤੇ। ਇਹਨਾਂ ਨੂੰ ਮੈਨੂੰ ਨਹੀਂ ਪਤਾ ਵਧੀਆ ਚਾਹੇ ਘਟੀਆ, ਆਦੀ ਉਹ ਪਾਉਂਦੇ ਆ ਅਸੀਂ।
ਕਿਵੇਂ ਲੱਗੇ ਨੇ ਜੀ ਕੰਮ?
ਠੀਕ ਹੈ ਜੀ, ਕੰਮ ਠੀਕ ਨੇ।
ਵੋਟ ਕਿਹਨੂੰ ਪਾ ਰਹੇ ਆ?
ਵੋਟ ਤਾਂ ਦੇਖਾਂਗੇ ਜੀ, ਅੱਜ ਮੈਂ ਤਾਂ ਇਹੀ ਵੀ ਆਮ ਪਾਰਟੀ ਦੀ ਮੈਂ ਤਾਂ।
ਆਮ ਆਦਮੀ ਪਾਰਟੀ ਨੂੰ ਪਾ ਰਹੇ ਹੋ। ਕੰਮ ਕਿਹੜੇ ਕਿਹੜੇ ਕਰ ਰਹੇ ਨੇ, ਕਿਹੜੇ ਕਿਹੜੇ ਕੰਮ ਉਹਨਾਂ ਦੇ ਵਧੀਆ ਲੱਗੇ ਤੁਹਾਨੂੰ?
ਕੰਮ ਦਾ ਹੀ ਹੁਣ ਸਾਡੇ ਤਾਂ ਕਿਸੇ ਦੇ ਵੀ ਹਾਲ ਤੱਕ ਕੰਮ ਕਰੇ ਵਧੀਆ। ਹਾਂ, ਕੰਮ ਤਾਂ ਕਿਸੇ ਦੇ ਵੀ ਵਧੀਆ ਕਰੇ।
ਨਹੀਂ, ਅੱਗੇ ਉਮੀਦ ਹੈਗੀ ਆ ਵੀ ਕਰਨਗੇ?
ਚਲੋ ਕਹਿੰਦੇ ਤਾਂ ਹੈਗੇ ਨੇ ਵੀ ਕਰਾਂਗੇ, ਜੇ ਕਰਨਗੇ। ਪਹਿਲਾਂ ਤਾਂ ਅਗਲਾ ਇੱਥੇ ਕਹਿੰਦੇ ਨੇ, ਪਹਿਲਾਂ ਤਾਂ ਸਾਰੇ ਹੀ ਕਹਿੰਦੇ ਤੁਹਾਡਾ ਐਂ ਕਰੇਗਾ।
ਨਹੀਂ, ਐਂ ਦੱਸੋ ਵੀ ਜਿਹੜੀਆਂ ਪਹਿਲਾਂ ਪਾਰਟੀਆਂ ਦੀਆਂ ਉਹਨਾਂ ਨਾਲ ਵਧੀਆ ਲੱਗਿਆ ਕੁਝ?
ਠੀਕ ਹੈ, ਚਲੋ ਉਹਨਾਂ ਨਾਲੋਂ ਠੀਕ ਹੈ।
ਹੈ ਜੀ?
ਉਹਨਾਂ ਨਾਲੋਂ ਤਾਂ ਠੀਕ ਹੈ।
ਅੱਛਾ ਜੀ, ਵੀ ਹਜੇ ਬਹੁਤਾ ਨਹੀਂ ਫਰਕ ਪਿਆ।
ਹਾਲੇ ਲੈ ਜੂਗਾ ਹਾਲੇ ਵੀ ਇਹ।
ਹੈਂ? ਨਹੀਂ, ਨਾਲੇ ਕਹਿੰਦੇ ਵੀ ਨੌਕਰੀਆਂ ਬਿਨਾਂ ਪੈਸੇ ਤੋਂ ਮਿਲੀ ਜਾਂਦੀਆਂ ਨੇ।
ਚਲੋ ਮਿਲ ਗਈਆਂ ਜੀ, ਪੜ੍ਹੇ ਲਿਖਿਆ ਨੂੰ ਤਾਂ ਦਿੱਤੀਆਂ ਨੇ ਨੌਕਰੀਆਂ ਤਾਂ।
ਨਹੀਂ, ਅਸੀਂ ਤਾਂ ਜਿਵੇਂ ਲੋਕ ਕਹਿ ਰਹੇ ਨੇ ਅਸੀਂ ਤਾਂ ਉਵੇਂ ਸੁਣ ਰਹੇ ਹਾਂ। ਅਸੀਂ ਤਾਂ ਜਿਵੇਂ ਤੁਹਾਡੀ ਰਾਏ ਜਾਣ ਰਹੇ ਹਾਂ, ਐਵੇਂ ਲੋਕ ਸਾਨੂੰ ਦੱਸਦੇ ਨੇ, ਅਸੀਂ ਉਵੇਂ ਦੇਖਦੇ ਹਾਂ।
ਆਹੋ ਕਹਿੰਦੇ ਤਾਂ ਇੱਕ ਨੇ ਵੀ ਕਹਿੰਦੇ ਇਹਨੇ ਜਿਹੜੀ ਨੌਕਰੀ ਦਿੱਤੀ ਹੈ ਬਿਨਾਂ ਪੈਸੇ ਤੋਂ ਮਿਲੀ ਹੈ।
ਬਿਜਲੀ ਆ ਰਹੀ ਹੈ?
ਬਿਜਲੀ ਆ ਰਹੀ ਹੈ।
ਨਹੀਂ, ਜਿਹੜੀ ਜੱਟਾਂ ਨੂੰ ਬਿਜਲੀ 24 ਘੰਟੇ ਕਰੀ ਹੋਈ ਆ ਵੀ ਜਦ ਮਰਜ਼ੀ ਜਾਓ, ਮੋਟਰਾਂ ਤੇ ਬਿਜਲੀ ਆ ਰਹੀ ਹੈ। ਮਤਲਬ ਭਗਵੰਤ ਮਾਨ ਕਹਿ ਰਿਹਾ ਇਹ ਗੱਲ, ਜਾਂ ਜ਼ਿਮੀਂਦਾਰ ਦੱਸਣਗੇ ਜਾਂ ਭਗਵੰਤ ਮਾਨ ਦੱਸੂਗਾ, ਅਸੀਂ ਮੀਡੀਆ ਵਾਲੇ ਤਾਂ ਦੱਸ ਨਹੀਂ ਰਹੇ।
ਬਿਜਲੀ ਦਾ ਹੁਣ ਜ਼ਿਮੀਂਦਾਰ ਵੀ ਆਪੇ ਵੀ ਕਹਿੰਦੇ ਬਿਜਲੀ ਫੁੱਲ ਆ ਰਹੀ ਹੈ, ਜਿੱਦਾਂ ਦਾ ਇਹ ਆਇਆ ਵੀ ਬਿਜਲੀ ਫੁੱਲ ਆ ਰਹੀ ਹੈ।
ਪਹਿਲਾਂ ਤਾਂ ਅਸੀਂ ਪੰਥ ਨੂੰ ਪਾਉਂਦੇ ਹਾਂ।
ਅੱਛਾ, ਪੰਥ ਮਤਲਬ ਅਕਾਲੀ ਦਲ ਨੂੰ।
ਹਾਂ, ਯਾਨੀ ਭਾਈ।
ਅੱਛਾ ਜੀ।
ਫਿਰ ਹੁਣ
ਤੁਸੀਂ ਕਿਹਨੂੰ ਪਾਉਣੀ ਹੈ ਜੀ ਵੋਟ?
ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਹਾਂ ਪਹਿਲੀ ਤੇ।
ਅੱਛਾ।
ਹਾਂ।
ਅਕਾਲੀ ਦਲ ਚ ਵਧੀਆ ਲੱਗਦਾ ਹੈ ਸਾਰਾ ਕੁਝ?
ਸਾਨੂੰ ਇਹਨਾਂ ਨੂੰ ਮੈਨੂੰ ਨਹੀਂ ਪਤਾ ਵਧੀਆ ਚਾਹੇ ਘਟੀਆ, ਆਦੀ ਉਹ ਪਾਉਂਦੇ ਆ ਅਸੀਂ।
ਅੱਛਾ ਜੀ।
ਹਾਂ।
ਨਹੀਂ, ਉਹਨਾਂ ਦੀਆਂ ਕਾਰਗੁਜ਼ਾਰੀਆਂ ਵੀ ਤਾਂ ਦੱਸੋ ਵੀ ਕਾਰਗੁਜ਼ਾਰੀਆਂ ਵਧੀਆ ਸੀ।
ਇਹਨਾਂ ਸਾਨੂੰ ਕਾਰਗੁਜ਼ਾਰੀਆਂ ਦਾ ਪਤਾ ਨਹੀਂ ਆ, ਮੈਂ ਤਾਂ ਅਨਪੜ੍ਹ ਹਾਂ, ਇਹਨਾਂ ਵਿੱਚ ਬੋਲਿਆ ਮੈਂ ਬਿਮਾਰ ਹਾਂ।
ਅੱਛਾ ਜੀ।
ਮੈਂ ਤਾਂ ਇਹੀ ਵੀ ਆਮ ਪਾਰਟੀ ਦੀ ਮੈਂ ਤਾਂ ਕੰਮ ਦਾ ਹੀ ਹੁਣ ਸਾਡੇ ਤਾਂ ਕਿਸੇ ਦੇ ਵੀ ਹਾਲ ਤੱਕ ਕੰਮ ਕਰੇ ਵਧੀਆ। ਉਹ ਕਹਿੰਦੇ ਤਾਂ ਹੈਗੇ ਨੇ ਵੀ ਕਰਾਂਗੇ, ਜੇ ਕਰਨਗੇ। ਪਹਿਲਾਂ ਤਾਂ ਅਗਲਾ ਇੱਥੇ ਕਹਿੰਦੇ ਨੇ।
ਨਾਲੇ ਕਹਿੰਦੇ ਵੀ ਨੌਕਰੀਆਂ ਬਿਨਾਂ ਪੈਸੇ ਤੋਂ ਮਿਲੀ ਜਾਂਦੀਆਂ ਨੇ।
ਚਲੋ ਮਿਲ ਗਈਆਂ ਜੀ, ਪੜ੍ਹੇ ਲਿਖਿਆ ਨੂੰ ਤਾਂ ਦਿੱਤੀਆਂ ਨੇ ਨੌਕਰੀਆਂ ਤਾਂ। ਬਿਜਲੀ ਦਾ ਹੁਣ ਜ਼ਿਮੀਂਦਾਰ ਵੀ ਆਪੇ ਵੀ ਕਹਿੰਦੇ ਬਿਜਲੀ ਫੁੱਲ ਆ ਰਹੀ ਹੈ, ਜਿੱਦਾਂ ਦਾ ਇਹ ਆਇਆ ਵੀ ਬਿਜਲੀ ਫੁੱਲ ਆ ਰਹੀ ਹੈ।
ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਹਾਂ ਪਹਿਲੀ ਤੇ। ਇਹਨਾਂ ਨੂੰ ਮੈਨੂੰ ਨਹੀਂ ਪਤਾ ਵਧੀਆ ਚਾਹੇ ਘਟੀਆ, ਆਦੀ ਉਹ ਪਾਉਂਦੇ ਆ ਅਸੀਂ।
ਮੈਂ ਤਾਂ ਇਹੀ ਵੀ ਆਮ ਪਾਰਟੀ ਦੀ ਮੈਂ ਤਾਂ ਕੰਮ ਦਾ ਹੀ ਹੁਣ ਸਾਡੇ ਤਾਂ ਕਿਸੇ ਦੇ ਵੀ ਹਾਲ ਤੱਕ ਕੰਮ ਕਰੇ ਵਧੀਆ। ਉਹ ਕਹਿੰਦੇ ਤਾਂ ਹੈਗੇ ਨੇ ਵੀ ਕਰਾਂਗੇ, ਜੇ ਕਰਨਗੇ। ਪਹਿਲਾਂ ਤਾਂ ਅਗਲਾ ਇੱਥੇ ਕਹਿੰਦੇ ਨੇ।
ਨਾਲੇ ਕਹਿੰਦੇ ਵੀ ਨੌਕਰੀਆਂ ਬਿਨਾਂ ਪੈਸੇ ਤੋਂ ਮਿਲੀ ਜਾਂਦੀਆਂ ਨੇ।
ਚਲੋ ਮਿਲ ਗਈ, ਪੜ੍ਹੇ ਲਿਖਿਆ ਨੂੰ ਤਾਂ ਦਿੱਤੀਆਂ ਨੇ ਨੌਕਰੀਆਂ ਤਾਂ। ਬਿਜਲੀ ਦਾ ਹੁਣ ਜ਼ਿਮੀਂਦਾਰ ਵੀ ਆਪੇ ਵੀ ਕਹਿੰਦੇ ਬਿਜਲੀ ਫੁੱਲ ਆ ਰਹੀ, ਜਿੱਦਾਂ ਦਾ ਇਹ ਆਇਆ ਵੀ ਬਿਜਲੀ ਫੁੱਲ ਆ ਰਹੀ ਹੈ।
ਅਸੀਂ ਤਾਂ ਅਕਾਲੀ ਦਲ ਨੂੰ ਪਾਉਂਦੇ ਹਾਂ ਪਹਿਲੀ ਤੇ। ਇਹਨਾਂ ਨੂੰ ਮੈਨੂੰ ਨਹੀਂ ਪਤਾ ਵਧੀਆ ਚਾਹੇ ਘਟੀਆ, ਆਦੀ ਉਹ ਪਾਉਂਦੇ ਆ ਅਸੀਂ।